ਰਾੜਾ ਸਾਹਿਬ ਦੇ ਨੇੜਲੇ ਪਿੰਡ ਲਹਿਲ, ਜਿੱਥੇ ਕਿ ਸਮੂਹ ਨਗਰ ਨਿਵਾਸੀਆਂ ਵੱਲੋਂ ਜਗਦੀਪ ਸਿੰਘ ਲਹਿਲ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਕੋਰ ਕਮੇਟੀ ਦਾ ਮੈਂਬਰ ਬਣਾਏ ਜਾਣ ਤੋਂ ਬਾਅਦ ਜਿੱਥੇ ਉਹਨਾਂ ਦਾ ਸਮੂਹ ਨਗਰ ਨਿਵਾਸੀਆਂ ਵੱਲੋਂ ਸਨਮਾਨ ਕੀਤਾ ਗਿਆ ਤੇ ਉੱਥੇ ਹੀ ਖੁਸ਼ੀ ਦੇ ਵਿੱਚ ਲੱਡੂ ਵੀ ਵੰਡੇ ਗਏ।
ਅਸੀਂ ਸਮੂਹ ਨਗਰ ਨਿਵਾਸੀ ਪਿੰਡ ਲਹਿਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਤੇ ਸਮੂਹ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਸਾਡੇ ਪਿੰਡੋਂ ਸਰਪੰਚ ਜਗਦੀਪ ਸਿੰਘ ਜੀ ਲਹਿਲ ਨੂੰ ਆਪਣਾ ਵਰਕਿੰਗ ਕਮੇਟੀ ਦਾ ਜਿਹੜਾ ਮੈਂਬਰ ਬਣਾਇਆ। ਕੋਰ ਕਮੇਟੀ ਦੇ 34 ਮੈਂਬਰਾਂ ਦੇ ਵਿੱਚ ਇਹਨਾਂ ਦਾ ਵੀ ਨਾਂ ਆ। ਸਾਡੇ ਨਗਰ ਖਾਤਰ ਬਹੁਤ ਹੀ ਮਾਣ ਵਾਲੀ ਗੱਲ ਆ ਔਰ ਅਸੀਂ ਇਹਨਾਂ ਨੂੰ ਵੀ ਵਧਾਈ ਦਿੰਦੇ ਹਾਂ ਤੇ ਸਮੂਹ ਨਗਰ ਵੱਲੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ, ਉਹਨਾਂ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਤੇ ਸਮੂਹ ਲੀਡਰਸ਼ਿਪ ਦਾ ਤੇ ਸਰਦਾਰ ਮਹੇਸ਼ ਸਿੰਘ ਗਰੇਵਾਲ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ, ਸਾਡੇ ਪਿੰਡ ਨੂੰ ਜਿਹੜਾ ਉਹਨਾਂ ਨੇ ਮਾਣ ਬਖਸ਼ਿਆ ਜੀ।
ਹਾਂਜੀ ਜਗਦੀਪ ਜੀ, ਅੱਜ ਪਿੰਡ ਲਹਿਲ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ ਤੁਹਾਡਾ ਸਨਮਾਨ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ ਮੇਰੇ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਮੈਨੂੰ ਇਸ ਜੋ ਮੈਨੂੰ ਅਹੁਦਾ ਦੇ ਕੇ ਨਵਾਜਿਆ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ, ਜਿਹੜਾ ਪਿੰਡ ਵਿੱਚ ਸਨਮਾਨ ਰੱਖਿਆ ਗਿਆ, ਕਿਉਂਕਿ ਸਭ ਨੂੰ ਪਹਿਲਾਂ ਪਿੰਡ ਜ਼ਰੂਰੀ ਹੁੰਦਾ। ਜੇ ਪਿੰਡ ਦਾ ਤੁਹਾਡਾ ਸਮੂਹ ਭਾਈਚਾਰਾ, ਤੁਹਾਡਾ ਸਮੂਹ ਸੰਗਤ ਨਾਲ ਆ, ਤਾਂ ਹੀ ਬੰਦਾ ਸਮਾਜ 'ਚ ਬੜਾ ਹੁੰਦਾ। ਔਰ ਮੈਂ ਇਸ ਸਮੇਂ ਆਪਣੇ ਪਿੰਡ ਨਗਰ ਲਹਿਲ ਦੀ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਮੈਨੂੰ ਉਹਨਾਂ ਨੇ ਪਹਿਲਾਂ ਵੀ ਮਾਣ ਬਖਸ਼ਦੇ ਰਹੇ ਨੇ ਤੇ ਅੱਜ ਫਿਰ ਇੰਨਾ ਮਾਣ ਬਖਸ਼ਿਆ।
ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਤੁਹਾਨੂੰ ਕਿਸ ਅਹੁਦੇ ਨਾਲ ਨਿਵਾਜਿਆ ਗਿਆ ਜੀ?
ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਰਦਾਰ ਸਰਬਜੀਤ ਸਿੰਘ ਜੀ ਝਿੰਜਰ ਸਾਹਿਬ ਪ੍ਰਧਾਨ ਯੂਥ ਅਕਾਲੀ ਦਲ ਅਤੇ ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਸਾਹਿਬ ਜੋ ਸਾਬਕਾ ਮੰਤਰੀ ਨੇ ਅਤੇ ਸਾਡੇ ਹਲਕੇ ਦੀ ਲੀਡਰਸ਼ਿਪ ਸਰਦਾਰ ਮਨਜੀਤ ਸਿੰਘ ਜੀ ਮਦਨੀਪੁਰ ਸਾਹਿਬ, ਬੋਪਾਰਾਏ ਸਾਹਿਬ, ਮੈਂਬਰ ਐਸਜੀਪੀਸੀ ਸਾਹਨ ਮਾਜਰਾ ਸਾਹਿਬ, ਚੇਅਰਮੈਨ ਗੁਰਜੀਤ ਸਿੰਘ ਪੰਧੇਰਖੜੀ ਸਾਹਿਬ। ਮੈਂ ਨਾਂ ਤਾਂ ਗਿਣਾਏ ਨੇ ਕਿਉਂਕਿ ਹਲਕੇ ਦੀ ਲੀਡਰਸ਼ਿਪ ਅਤੇ ਇਹਨਾਂ ਦੀ ਸਲਾਹ ਨਾਲ ਮੈਨੂੰ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਹੁਕਮਾਂ ਸਦਕਾ ਸਰਦਾਰ ਸਰਬਜੀਤ ਸਿੰਘ ਝਿੰਜਰ ਪ੍ਰਧਾਨ ਯੂਥ ਅਕਾਲੀ ਦਲ ਵੱਲੋਂ ਮੈਨੂੰ ਕੋਰ ਕਮੇਟੀ ਦਾ ਮੈਂਬਰ ਲਿਆ ਗਿਆ।
ਤੇ ਕੀ ਲੱਗਦਾ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਕਿਹੜੇ ਕੰਮ ਅਜਿਹੇ ਨੇ ਵੀ ਜਿਹੜੇ ਤੁਹਾਨੂੰ ਪਾਰਟੀ ਵੱਲੋਂ ਸੌਂਪੇ ਗਏ ਨੇ, ਜਾਂ ਕੀ ਲੱਗਦਾ ਤੁਹਾਨੂੰ ਵੀ ਪਾਰਟੀ ਅੱਜ ਕਿੱਥੇ ਖੜ੍ਹੀ ਆ?
ਦੇਖੋ, ਪਾਰਟੀ ਇਸ ਟਾਈਮ ਬਹੁਤ ਵਧੀਆ ਹਾਲਾਤ 'ਚ ਆ। ਗੱਲ ਗੱਲ ਮੋੜ ਮੋੜ ਤੇ ਪੰਜਾਬ ਦੇ ਵਿੱਚ ਪਾਰਟੀ ਦੀ ਗੱਲ ਚੱਲ ਰਹੀ ਆ। ਪਿੱਛੇ ਜੇ ਆਪਾਂ ਦੇਖੀਏ ਹੜ੍ਹਾਂ ਦਾ ਕਿੰਨਾ ਭਿਆਨਕ ਹਾਲਾਤ ਸੀ, ਜਿੱਥੇ ਸਰਕਾਰ ਵੀ ਫੇਲ ਹੋ ਗਈ, ਸਰਕਾਰ ਵੀ ਹੱਥ ਖੜ੍ਹੇ ਭੱਜ ਗਈ ਕਰਕੇ, ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਹਰ ਜਗ੍ਹਾ ਨਜ਼ਰ ਆਏ, ਉਹ ਨਗਦ ਪੈਸੇ ਦਿੰਦੇ ਨਜ਼ਰ ਆਏ। ਲੋਕਾਂ ਨੇ ਬੜਾ ਇਹੋ ਜਿਹੇ ਹਊਏ ਪੈਦਾ ਕੀਤੇ ਵੀ ਇਹ ਤਾਂ ਦੇ ਕੇ ਵਾਪਸ ਕਰ ਲੈਂਦੇ ਨੇ, ਪਰ ਇੱਕੋ ਪਾਰਟੀ ਸੀ ਜਿਹੜੀ ਐਸੇ ਮਾੜੇ ਟਾਈਮ ਦੇ ਵਿੱਚ ਲੋਕਾਂ ਨਾਲ ਖੜ੍ਹੀ ਹੈ, ਸ਼੍ਰੋਮਣੀ ਅਕਾਲੀ ਦਲ। ਤੇ ਮੈਂ ਸਮਝਦਾ ਵੀ ਲੋਕ ਵੀ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਨਾਲ ਡਟ ਕੇ ਮੋਢਾ ਨਾਲ ਮੋਢਾ ਲਾ ਕੇ ਖੜ੍ਹੇ ਨੇ।
ਭਵਿੱਖ ਕਿਵੇਂ ਦੇਖਦੇ ਹੋ ਪਾਰਟੀ ਦਾ, ਕਿਵੇਂ ਲੱਗਦਾ?
ਭਵਿੱਖ ਚੜ੍ਹਦੀ ਕਲਾ 'ਚ ਆ ਜੀ। ਅਗਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਆ ਰਹੀ ਆ, ਸਾਡੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਣਗੇ। ਜਿਹੜਾ ਮਾਹੌਲ ਆ ਉਹ ਆਪਾਂ ਨੂੰ ਦਿਖ ਰਿਹਾ ਦਿਨੋਂ ਦਿਨ।
ਠੀਕ ਹੈ।